ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਜੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ। ਤੇ ਬਾਈ ਗੁਰਜਿੰਦਰ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਬਾਈ?
ਠੀਕ ਹੈ ਜੀ, ਵਧੀਆ।
ਠੀਕ ਹੈ ਜੀ। ਤੇ ਪਿੰਡ ਕਿਹੜਾ ਬਾਈ ਜੀ?
ਦੇਸੀ ਯੋਧਾ ਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
97295 77570।
ਇੱਕ ਵਾਰੀ ਹੋਰ ਬਾਈ।
97295 77570।
ਠੀਕ ਹੈ ਬਾਈ ਜੀ। ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਹਾਂਜੀ, ਫੁੱਲ ਜ਼ਿੰਮੇਵਾਰ।
ਕਾਪੀ ਕਾਗਜ਼ਾਂ ਦੀ ਠੀਕ ਹੈ ਜੀ। ਪੰਜਾਬ ਨੰਬਰ ਹੁੰਦੇ ਨੇ ਹਰਿਆਣਾ ਨੰਬਰ?
ਹਰਿਆਣਾ ਜੀ।
ਹਰਿਆਣਾ ਨੰਬਰ।
ਪੰਜਾਬ ਵੀ ਹੁੰਦੇ ਇੱਕ ਦੋ, ਜ਼ਿਆਦਾ ਚਾਂਸ ਹਰਿਆਣੇ ਹੁੰਦੇ।
ਠੀਕ ਹੈ ਬਾਈ ਜੀ। ਤੇ
NOC ਕਢਾ ਕੇ ਦਿੰਦੇ ਆਪਾਂ ਹਰੇਕ ਟਰੈਕਟਰ।
ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਬਾਈ?
ਹਾਂ, ਲੋਨ ਵਗੈਰਾ ਵੀ ਕਰਵਾ।
ਠੀਕ ਹੈ ਜੀ। ਜੇ ਪੁਰਾਣਾ ਟਰੈਕਟਰ ਕਿਸੇ ਨੇ ਕਟਵਾਉਣਾ ਹੋਵੇ?
ਪੁਰਾਣਾ ਵੀ ਆਪਾਂ ਜਾਇਜ਼ ਰੇਟ 'ਚ ਕੱਟ ਲੈਂਦੇ ਹਾਂ, ਮੰਨ ਲਓ ਐ ਨਹੀਂ ਵੀ ਅਗਲਾ ਵੱਧ ਮੰਗੀ ਚੱਲੇ, ਉਹ ਗੱਲ ਨਹੀਂ।
ਠੀਕ ਹੈ ਵੀ, ਜਿਵੇਂ ਟੌਪ ਮਾਡਲ ਰੇਟ ਲਾ ਦੋਗੇ ਕਿ ਅਗਲੇ ਦੀ ਮਰਜ਼ੀ ਹੈ ਬਸ।
ਹਾਂ, ਰੇਟ ਲਾ ਦੇ, ਦੇਣਾ ਨਾ ਦੇਣਾ ਅਗਲੇ ਦੀ ਮਰਜ਼ੀ ਹੈ, ਮਾਰਕੀਟ ਰੇਟ ਆ।
ਠੀਕ ਆ ਬਾਈ ਜੀ। ਠੀਕ ਆ ਜੀ। ਚਲੋ ਬਈ ਬਾਈ ਚਾਰ ਟਰੈਕਟਰ ਲੈ ਕੇ ਆਏ ਤੇ ਪਹਿਲਾਂ ਵੀਡੀਓ ਸਟਾਰਟ ਕਰਾਂਗੇ ਨਿਊ ਹਾਲੈਂਡ 3630 ਤੋਂ TXT model ਤੋਂ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 2018 ਮਾਡਲ ਹੈ ਜੀ।
ਠੀਕ ਹੈ ਜੀ। ਸੁਪਰ ਚ ਆ ਗਿਆ ਨਾ ਬਾਈ ਜੀ?
ਸੁਪਰ ਹੈ, 50 ਹਾਰਸ ਪਾਵਰ 'ਚ।
ਠੀਕ ਹੈ ਜੀ। 50 ਹਾਰਸ ਪਾਵਰ ਚ ਸੁਪਰ ਆ ਗਿਆ ਬਾਈ ਜੀ। ਕੰਡੀਸ਼ਨ ਪੂਰੀ ਕੋਕਾ ਪੀਸ ਪਈ ਗਿਆ।
ਹਾਂਜੀ, ਟਾਇਰ ਨਾਲ ਦੇ ਹੈ ਜੀ 75 ਪੈਸੇ।
ਤੇ ਟਾਇਰ ਬਾਈ ਜੀ? ਨਾਲ ਦੇ ਟਾਇਰ।
ਹਾਂਜੀ, ਨਾਲ
ਰਵੀ ਨਾਲ ਦੇ ਟਾਇਰ ਨੇਗੇ 75 ਪੈਸੇ। ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ।
ਸਾਰਾ ਟੋਟਲ।
ਹਾਂਜੀ, ਬਿਲਕੁਲ ਟੋਟਲ।
ਲੈ ਬਾਈ ਜੀ, ਤੇ ਚਾਲ ਚਲਾਵਾ ਪੁੱਛਦੇ ਆ ਬਾਈ ਤੋਂ, ਕਿੰਨੇ ਘੰਟੇ ਚੱਲੇ ਬਾਈ?
ਲਗਭਗ 1400 ਘੰਟਾ ਹੋ, 13 1400।
ਲੈ ਬਈ 13-1400 ਘੰਟੇ ਚੱਲਿਆ, ਕਿਉਂਕਿ ਬਾਈ ਜੀ ਰੀਜਨ ਇਹ ਹੋ ਜਾਂਦਾ ਜਦੋਂ ਕਹਿੰਦਾ ਨਾ ਬਾਈ ਨਾਲ ਦੇ ਟਾਇਰ ਨੇਗੇ, 13-1400 ਘੰਟਾ ਰੀਜਨਲ ਹੀ ਚੱਲਿਆ ਬਾਈ ਜੀ, ਕੰਪਨੀ ਰਿਕਾਰਡ।
ਹਾਂਜੀ, ਰੀਜਨਲ ਟਾਇਰ ਨਾਲ ਦੇ ਪਏ ਆ।
ਠੀਕ ਆ ਬਾਈ ਜੀ। ਤੇ 16 ਦੇ ਟਾਇਰਾਂ ਚ ਨਾ ਬਾਈ ਜੀ?
ਹਾਂਜੀ, 16 ਦੇ ਟਾਇਰ, ਡਬਲ ਡਿਸਟ੍ਰੀਬਿਊਟਰ, 3 ਸਪੀਡ।
ਠੀਕ ਆ ਬਾਈ ਜੀ। 3 ਸਪੀਡ ਚ ਆ ਗਿਆ। ਠੀਕ ਹੈ ਜੀ।
ਹਾਂਜੀ, ਚਲਾਈ ਚਲੂਈ ਦਾ ਜਮਾ ਓਕੇ ਬਿਲਕੁਲ ਵੀ ਕੋਈ ਪੂਰਾ ਜਮਾ ਨਵੇਂ ਵਰਗਾ ਹੀ ਹੈ।
ਪੂਰਾ ਸਾਫ ਆ। ਲੈ ਏਜੰਸੀ ਵਾਲਾ ਕੰਮ ਕਹਿ ਗਿਆ।
ਹਾਂ, ਨਵੇਂ ਵਰਗਾ ਟਰੈਕਟਰ, ਬੜਾ ਚੰਗਾ ਚਲਾਈ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
18 ਮਾਡਲ ਆ, 5,92,000 ਡਿਮਾਂਡ,
ਠੀਕ ਹੈ ਜੀ। ਤੇ ਮਾਨਤਾਨ ਬਾਈ?
570 ਦਾ ਦੇਵਾਂਗੇ, 70,000।
5,70,000 ਦਾ, 22,000 ਰੁਪਏ ਦੀ ਛੂਟ ਹੋ ਜੂ।
ਬੀਮਾ ਖਰੀਦਦਾਰ ਦਾ ਲੱਗਣਾ, NOC ਆਪਾਂ ਕਢਾ ਕੇ ਦੇਣੀ।
NOC ਤੁਹਾਡੀ ਹੋ ਜੂਗੀ।
ਹਾਂਜੀ, ਹਾਂ, ਜਿੰਨੇ ਕੁ ਲੱਗਦੇ ਆ ਵੀ 15 ਕੁ ਦਾ ਐਸਟੀਮੇਟ ਮੰਨ ਕੇ ਚੱਲੋ ਮਿਲ ਜਾਂਦਾ।
NOC ਹੱਥੋਂ ਹੱਥ ਆਣ ਬਗੈਰ ਜਿੰਨੇ ਕੁ ਦਿਨ ਲੱਗਦੇ ਨੇ ਆਪਾਂ NOC ਨੂੰ। ਠੀਕ ਹੈ। ਤੇ ਹਰਿਆਣਾ ਨੰਬਰ ਤੇ ਬਾਈ ਜੀ?
ਹਰਿਆਣਾ ਨੰਬਰ।
ਠੀਕ ਹੈ ਜੀ। ਤੇ ਹਰਿਆਣਾ ਨੰਬਰ ਤੇ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ Swaraj855 4 ਸਟਾਰ ਤੇ ਪਾਵਰ ਸਟੀਅਰਿੰਗ ਆ ਬਾਈ ਜੀ। ਤੇ 14 ਦੇ ਟਾਇਰਾਂ ਚ ਆ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ 70 ਪੈਸੇ।
70 ਪੈਸੇ ਟਾਇਰ ਪਏ ਨੇਗੇ ਤੇ 14 ਦੇ ਟਾਇਰ ਨੇ ਬਾਈ ਜੀ।
ਹਾਂਜੀ, ਅਗਲੇ ਵੀ 70 ਪੈਸੇ।
ਤੇ ਅਗਲੇ ਟਾਇਰ ਬਾਈ ਜੀ? ਅਗਲੇ ਵੀ 70 ਪੈਸੇ ਪਏ ਨੇ। ਤੇ ਨੰਬਰ ਬਾਈ ਜੀ?
ਨੰਬਰ ਹਰਿਆਣਾ ਹੈ ਜੀ।
ਇਹ ਵੀ ਹਰਿਆਣਾ ਨੰਬਰ ਆ ਗਿਆ ਬਾਈ ਜੀ।
ਹਾਂਜੀ,
4 ਸਟਾਰ ਆ ਗਿਆ ਬਾਈ। ਤੇ ਮਗਰਾਟ ਵਗੈਰਾ ਦਿਖਾ ਦੇ ਜਸ ਤੋਂ।
ਡਬਲ ਡਿਸਟ੍ਰੀਬਿਊਟਰ ਆ ਗਿਆ, ਫਾਈਬਰ ਹੁੱਡ ਲੱਗਿਆ ਹੋਇਆ।
ਠੀਕ ਹੈ ਜੀ। ਹੁੱਡ ਵਗੈਰਾ ਲੱਗੀ ਹੋਈ ਹੈ। ਤੇ ਜੇ ਟੇਪ ਵਗੈਰਾ ਬਾਈ ਜੀ ਸ਼ੌਂਕ ਨੂੰ?
ਹਾਂ, ਸ਼ੌਂਕ ਨੂੰ
ਠੀਕ ਹੈ ਜੀ। ਡਿਸਟ੍ਰੀਬਿਊਟਰ ਪਰ ਡਬਲ ਲੈ ਵੀ, ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ, ਟੌਪ ਵਾਲਾ ਮਾਡਲ ਹੈ 13 ਚ।
ਠੀਕ ਹੈ ਜੀ। 13 ਚ ਬਾਈ ਜੀ ਟੌਪ ਵਾਲਾ ਮਾਡਲ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 462 ਹੈ ਜੀ, 62,000।
4,62,000। ਲਓ ਵੀ ਕੰਡੀਸ਼ਨ ਬਾਕੀ ਚੈੱਕ ਕਰ ਲਓ ਬਾਈ। ਮੌਕੇ ਤੇ ਬਾਈ ਜੀ?
440 ਦਾ ਦੇ ਦੇਂਗੇ ਜੀ, ਬਿਲਕੁਲ ਜਾਇਜ਼ ਜੀ ਡਿਮਾਂਡ ਹੀ ਹੈ। ਫਾਈਬਰ ਹੁੱਡ ਦੇਖ ਕੇ ਆਪਾਂ ਦੇਖੀਏ ਤਾਂ ਮਾਰਕੀਟ ਰੇਟ ਤੋਂ, ਹਾਂ, ਮਾਰਕੀਟ ਰੇਟ ਤੋਂ ਥੱਲੇ ਹੀ ਡਿੱਗਦਾ ਹੈ।
ਠੀਕ ਹੈ ਜੀ। ਹਾਂ, ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਆਪਾਂ ਕਹਿ ਦਈਏ। ਠੀਕ ਹੈ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਬਾਈ ਜੀ।
ਜਮਾ ਜਾਇਜ਼ ਜਿਹਾ ਰੇਟ ਹੈਗਾ। ਹਾਂ, ਪਾਵਰ ਸਟੀਅਰਿੰਗ 'ਚ ਆਹ ਮਾਰਕੀਟ 'ਚੋਂ ਬਿਨਾਂ ਛਤਰੀ ਤੋਂ ਮਿਲਦਾ ਇੰਨੇ ਦਾ, ਉਹ ਫਾਈਬਰ ਹੁੱਡ 'ਚ ਦੇਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਵੀ ਬਾਕੀ ਤੁਸੀਂ ਦੇਖ ਸਕਦੇ ਹੋ ਬੰਪਰ ਵਗੈਰਾ ਵੀ ਵਧੀਆ ਲੱਗਿਆ ਹੋਇਆ ਹੈਗਾ ਨਾ।
ਹਾਂ, ਵੈਂਪਰ ਵਗੈਰਾ ਲੱਗਿਆ ਹੋਇਆ ਹੈਗਾ, ਪੂਰਾ ਟੌਰੀ ਟਰੈਕਟਰ ਹੈਗਾ, ਖੜਾ ਸੋਹਣਾ ਲੱਗਦਾ ਹੈਗਾ।
ਠੀਕ ਹੈ ਜੀ। ਤੇ ਪੂਰਾ ਸੋਹਣਾ ਲੱਗਦਾ ਹੈਗਾ, ਬਾਕੀ ਤੁਸੀਂ ਦੇਖ ਵੀ ਸਕਦੇ ਹੋ ਵੀ, ਚੈੱਕ ਕਰ ਸਕਦੇ ਹੋ।
ਸਾਰੀ ਅਸੈਸਰੀ ਨਾਲ, ਸਾਈਡ ਸ਼ੀਸ਼ਾ, ਛਤਰੀ ਵਾਲੇ ਸ਼ੀਸ਼ੇ, ਪੱਖਾ ਵਗੈਰਾ ਸਭ ਕੁਝ, ਵੈਂਪਰ, ਪਲੇਟ, ਡੰਡਾ, ਫੱਟੀ, ਟੂਲ ਸਭ ਕੁਝ ਹੈ।
ਠੀਕ ਹੈ, ਲੈ ਵੀ ਪੱਖੀ ਵਗੈਰਾ ਵੀ ਲੱਗੀ ਹੋਈ ਆ। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ, ਤੇ ਇਹ ਮਾਡਲ ਬਾਈ ਜੀ?
9 ਮਾਡਲ ਹੈ ਜੀ।
ਇਹ 9 ਮਾਡਲ ਹੈਗਾ, ਕੰਡੀਸ਼ਨ ਬਾਵਾ ਸਾਫ ਹੀ ਹੈ ਨਾ ਬਾਈ ਇਹਦੀ ਵੀ।
ਹਾਂ, ਕੰਡੀਸ਼ਨ ਚੰਗਾ।
ਠੀਕ ਹੈ ਜੀ। ਤੇ ਇਹ ਪੰਜਾਬ ਨੰਬਰ ਆ ਗਿਆ।
ਇਹ ਪੰਜਾਬ ਨੰਬਰ, ਫਸਟ ਓਨਰ ਦਾ ਟਰੈਕਟਰ,
ਠੀਕ ਹੈ ਜੀ। ਲਓ ਵੀ ਪਾਵਰ ਸਟੀਅਰਿੰਗ ਆ ਗਿਆ ਤੇ ਬੈਕ ਟਾਇਰ ਤਾਂ ਜਮਾ ਨਵੇਂ ਨੇ ਨਾ ਬਾਈ?
ਪਟਿਆਲੇ ਦਾ ਨੰਬਰ ਹੈ। ਹਾਂ, 90 95 95 ਪੈਸੇ ਟਾਇਰ ਪਏ ਜੀ।
ਠੀਕ ਹੈ ਜੀ। ਤੇ ਬੱਚੋ ਮਗਰਾਟ ਵਗੈਰਾ ਜਸਪ੍ਰੀਤ ਇਹਦੇ ਵੀ ਦਿਖਾ ਦੇ ਲਓ ਜੀ। ਤੇ ਛਤਰੀ ਵਗੈਰਾ ਵੀ ਪੂਰੀ ਵਧੀਆ ਲੱਗੀ ਹੋਈ ਹੈਗੀ।
ਹਾਂ, ਜਿਸ ਦੀ ਪਾਈਪਾਂ ਵਾਲੀ ਪੂਰੀ ਭਾਰੀ ਛਤਰੀ ਲੱਗੀ ਨੇ।
ਠੀਕ ਹੈ ਜੀ। ਤੇ ਅਗਲੇ ਟਾਇਰ ਬਾਈ ਜੀ?
ਅਗਲੇ ਟਾਇਰ 65 ਕੁ ਪੈਸੇ ਜੀ।
ਠੀਕ ਹੈ ਜੀ। ਅਗਲੇ ਟਾਇਰ ਹੈਗੇ ਬਾਈ ਜੀ 65 ਕੁ ਪੈਸੇ। ਰੰਗ ਪੇਂਟ ਓਰੀਜਨਲ ਆ ਬਾਈ ਜੀ ਇਹਨਾਂ ਦੇ?
ਹਾਂਜੀ, ਰੀਜਨਲ ਕੋਈ 5-7% ਦਾ ਕਹਿ ਨਹੀਂ ਸਕਦੇ, ਥੋੜਾ ਬਹੁਤ ਹੋਇਆ ਹੁੰਦਾ ਹੈਗਾ।
ਠੀਕ ਹੈ ਜੀ। ਲੈ ਵੀ ਬਾਈ ਨੇ ਪਹਿਲੇ ਦੱਸਤਾ ਵੀ ਮਾੜਾ ਮੋਟੀ ਇਹ ਨਹੀਂ ਹੈਗਾ ਲਿਪਿਆ ਹੋਇਆ ਹੈਗਾ, ਟੱਚਿੰਗ ਹੋਈ ਵੀ ਆ।
ਹਾਂ, ਜਿਹੜਾ ਰੀਜਨਲ ਆਖਿਆ ਉਹ ਰੀਜਨਲ ਹੀ।
ਠੀਕ ਹੈ, ਜਿਹੜਾ ਓਰੀਜਨਲ ਤਾਂ ਓਰੀਜਨਲ ਹੀਗਾ। ਤੇ
ਇਹ ਵੀ ਐ ਨਹੀਂ ਵੀ ਸਾਰਾ ਰੰਗ 5-7% ਕਹਿ ਨਹੀਂ ਸਕਦੇ, ਗਰੰਟੀ ਨਹੀਂ ਦੇ ਸਕਦੇ 100% ਦੀ।
ਠੀਕ ਹੈ ਜੀ। ਠੀਕ ਹੈ ਜੀ। 100% ਦੀ ਗਾਰੰਟੀ ਨਹੀਂ ਦੇ ਸਕਦੇ ਬਾਈ, ਕਹਿੰਦਾ ਬਸ ਹੈਗਾ ਓਰੀਜਨਲ ਆ ਨਾ।
ਹਾਂ,
ਠੀਕ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹ 455 ਡਿਮਾਂਡ ਹੈ ਜੀ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਬਾਈ ਜੀ?
ਹਾਂ, ਡਬਲ ਡਿਸਟ੍ਰੀਬਿਊਟਰ ਹੈ ਜੀ, 3 ਸਪੀਡ ਚ ਹੈਗਾ, ਪਲੱਸ ਵਾਲਾ 55 ਹਾਰਸ ਪਾਵਰ ਵਾਲਾ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। 55 ਹਾਰਸ ਪਾਵਰ ਵਾਲਾ।
ਹਾਂ,
ਤੇ ਮੌਕੇ ਤੇ ਬਾਈ?
430 ਦਾ ਦੇਵਾਂਗੇ ਜੀ, 30,000।
4,30,000 ਦਾ। ਲਓ ਵੀ ਬਾਕੀ ਚੈੱਕ ਕਰ ਲਓ।
55 ਹਾਰਸ ਪਾਵਰ ਵਾਲਾ, ਘੱਟ ਡੀਜ਼ਲ ਖਰਚੇ ਵਾਲਾ ਟਰੈਕਟਰ ਹੈ ਜੀ।
ਠੀਕ, ਘੱਟ ਡੀਜ਼ਲ ਖਾਵੇ।
ਹਾਂ,
ਠੀਕ ਹੈ ਜੀ। ਤੇ ਅੱਗੇ ਹੈਗੇ ਬਾਈ ਜੀ Swaraj 744, ਜਿਹਦੀ ਡਿਮਾਂਡ ਮੈਂ ਕਹਿੰਦਾ ਬਹੁਤ ਜ਼ਿਆਦਾ ਹੈਗੀ ਨਾ ਬਾਈ।
ਬਹੁਤ ਜ਼ਿਆਦਾ।
ਕਹਿੰਦੇ ਜੇ ਬਾਈ ਇਹਦੇ ਫਾਈਬਰ ਦੀ ਹੁੱਡ ਲੱਗੀ ਹੋਵੇ ਨਾ, ਟਰੈਕਟਰ ਦਾ ਕੰਡੀਸ਼ਨ ਦਾ ਐਨ ਕੋਕਾ ਪੀਸ ਬਣ ਜਾਂਦਾਗਾ। ਤੇ 14 ਦੇ ਟਾਇਰਾਂ 'ਚ ਟਾਇਰ ਬਾਈ ਜੀ ਇਹਦੇ?
ਟਾਇਰ ਦੇ ਹੈਗੇ 75 ਤੋਂ 80 ਪੈਸੇ ਨਾਲ ਦੇ।
ਠੀਕ ਹੈ ਜੀ। ਨਾਲ ਦੇ ਖੋਲ ਕੇ ਦਿਖਾ ਦਈਏ ਬਈ ਮਾੜਾ ਜਿਹਾ।
ਨਾਲ। ਹਾਂ, ਦਿਖਾਓ।
ਲੈ ਵੀ ਆ ਜਸਪ੍ਰੀਤ, ਖੋਲ ਕੇ ਦਿਖਾ ਦਈਏ ਮਾੜਾ ਜਿਹਾ। ਲੈ ਚੈੱਕ ਕਰੋ ਵਿੱਚੋਂ ਟਰੈਕਟਰ ਪੂਰਾ ਸੀਲਡ ਪਿਆ ਟਰੈਕਟਰ, ਪੂਰਾ ਸਾਫ਼ ਕਹਿ ਦਈਏ ਨਾ ਆਪਾਂ।
ਹਾਂ, ਦੇਖੋ ਸਾਰਾ ਸਾਰਾ ਸੀਲਡ ਟਰੈਕਟਰ ਹੈ, ਬਿਲਕੁਲ ਜਮਾ।
ਲੈ ਵੀ ਕੰਡੀਸ਼ਨ ਤੇ ਵੀ ਪੂਰਾ ਕੋਕਾ ਪੀਸ ਪਿਆ ਹੈਗਾ। ਤੇ ਮਾਡਲ ਬਾਈ ਜੀ?
ਮਾਡਲ 2020।
2020।
ਹਾਂਜੀ, ਨਾਲ ਦੇ ਟਾਇਰ।
ਤੇ ਨਾਲ ਦੇ ਟਾਇਰ? ਠੀਕ ਹੈ ਜੀ। ਤੇ ਨੰਬਰ?
ਨੰਬਰ ਹਰਿਆਣਾ ਹੈ ਜੀ, ਫਸਟ ਓਨਰ ਦਾ ਟਰੈਕਟਰ ਹੈ।
ਹਰਿਆਣਾ ਨੰਬਰ ਆ। ਠੀਕ ਹੈ ਜੀ।
ਇਹਦੀ ਰਜਿਸਟ੍ਰੇਸ਼ਨ 2024 ਦੀ ਹੈ, ਪਾਸਿੰਗ ਇਹਦੀ 2039 ਤੱਕ ਦੀ ਪਈ, 39 ਤੱਕ ਪਾਸਿੰਗ ਦੀ 4 ਸਾਲਾਂ ਦੀ ਵੱਧ ਪਈ ਹੈ।
2039 ਤੱਕ। ਠੀਕ ਹੈ ਜੀ।
ਮੰਨ ਲਓ ਕਾਪੀ ਲੇਟ ਬਣੀ ਹੈ ਤਾਂ ਪਾਸਿੰਗ ਵੱਧ।
ਠੀਕ ਹੈ। ਤੇ ਠੀਕ ਆ, ਬੀਮਾ ਵੀ ਪਿਆ ਗਾ।
ਇਹਦਾ ਬੀਮਾ ਵੀ ਪਿਆ 7-8 ਮਹੀਨਿਆਂ ਦਾ। ਹਾਂ,
ਲੈ ਵੀ ਬੀਮਾ ਵੀ ਪਿਆ ਗਾ ਇਹਦਾ।
ਇਹਦਾ ਕੋਈ ਖਰਚਾ ਨਹੀਂਗਾ, ਮੰਨ ਲਓ ਵੀ ਐਨਓਸੀ ਦਾ ਖਰਚਾ ਸਾਡਾ ਲੱਗਣਾ, ਬੀਮਾ ਇਹਦਾ ਹੈਗਾ ਹੀ ਹੈਗਾ।
ਠੀਕ ਹੈ ਜੀ।
ਹਾਂ,
ਤੇ ਚਾਲ ਚਲਾਵਾ ਚੱਲਿਆ ਹੋਇਆ 1347 1350 ਘੰਟਾ ਚੱਲਿਆ ਹੋਇਆ ਬਾਈ ਜੀ।
1300 ਦੇ ਲਗਭਗ ਹੈ। ਹਾਂ, ਹਾਂ।
ਰਿਮ ਰੁਮ ਚੈੱਕ ਕਰਵਾ ਦੇ ਜਸਪ੍ਰੀਤ, ਪੂਰੇ ਸਾਫ ਪਏ ਨੇਗੇ। ਚਲੋ ਬਾਕੀ ਚੈੱਕ ਕਰ ਲਓ। ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ ਇਹ ਵੀ।
ਹਾਂਜੀ, ਟੌਪ ਵਾਲਾ ਮਾਡਲ ਆ, ਦੇਖੋ ਉੱਚੇ ਮਾਡਲ ਵਾਲਾ ਬਲਾਕ ਹੈਗਾ, ਉੱਚੇ ਮਾਡਲ ਵਾਲੀ ਹਾਂਡੀ ਹੈਗੀ।
ਠੀਕ ਹੈ ਜੀ। ਲੈ ਵੀ ਉੱਚੇ ਮਾਡਲ ਵਾਲਾ ਮਾਰਕਰ ਆ ਗਿਆ।
20 ਚ ਦੂਜਾ ਵੀ ਆਇਆ ਹੈਗਾ, ਨੀਵੇਂ ਮਾਡਲ ਵਾਲਾ ਵੀ ਆਇਆ ਤੇ ਉੱਚੇ ਵਾਲਾ ਵੀ
ਹਾਂ ਬਾਈ, ਠੀਕ ਹੈ ਜੀ। ਲੈ ਵੀ ਇਹ ਉੱਚੇ ਮਾਡਲ ਵਾਲਾ ਆ ਗਿਆ।
ਆਇਆ। ਬੱਟਾਂ ਵਾਲਾ ਬਲਾਕ ਹੈ ਤੇ ਹਾਂਡੀ ਵੀ ਉੱਚੇ ਮਾਡਲ ਵਾਲੀ।
ਤੇ ਠੀਕ ਠੀਕ ਹੈ ਜੀ, ਹਾਂਡੀ ਵੀ ਉੱਚੀ।
ਹਰਿਆਣਾ ਨੰਬਰ ਹੈ।
ਠੀਕ ਹੈ ਜੀ। ਤੇ ਮਾਡਲ ਹੈਗਾ ਬਾਈ ਜੀ 20 24 ਦੀ, 24 ਦੀ ਕਾਪੀ ਹੈ।
ਹਾਂ, ਕਾਪੀ 24 ਦੀ ਬਣੀ ਹੈਗੀ, ਪਾਸਿੰਗ 39 ਤੱਕ ਹੈ, ਬੀਮਾ ਹਜੇ ਦਾ ਪਿਆ, ਐਨਓਸੀ ਅਸੀਂ ਕਢਾ ਕੇ ਦੇਣੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਕੱਲਾ ਨਾ ਕਰਾਈ ਦਾ ਖਰਚਾ ਲੱਗਣਾ ਕੱਲੇ।
ਨਾ ਕਰਾਈ ਦਾ ਖਰਚਾ ਲੱਗਣਾ।
ਹਾਂ,
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 5,92,000, 92,
5,92,000 ਮੌਕੇ ਤੇ ਬਾਈ।
570 ਦਾ ਦੇ।
5,70,000।
70,000।
ਹਰੇਕ ਚ 22-22 ਹਜ਼ਾਰ ਰੁਪਏ ਛੂਟ ਆ ਨਾ ਸਿੱਧੇ ਸਿੱਧੇ।
ਹਾਂ, ਬਸ ਲਾ ਇੰਨਾ ਕੀ ਹੁੰਦਾ, ਬਾਹਲਾ ਮੰਡੀ 'ਚ ਰਹਿੰਦਾ ਵੀ ਨਹੀਂ ਫਰਕ ਫਰਕ।
ਇਹ ਵੀ ਗੱਲ ਹੈਗੀ ਹੈ ਨਾ।
ਹਾਂ, ਕੋਈ ਨਹੀਂ, ਮੌਕੇ ਤੇ ਮਾੜਾ ਮੋਟਾ ਹੋ ਜਾਂਦਾ ਬੈਠੇ ਤੋਂ, ਗਾਹਕ ਦੇ ਫਿੱਟ ਆਊਗਾ ਤਾਂ ਕੋਈ ਬਾਹਲਾ ਫਰਕ ਨਹੀਂ ਛੱਡਿਆ ਆਪਾਂ ਤਾਂ।
ਠੀਕ ਆ ਬਾਈ। ਠੀਕ ਹੈ ਜੀ। ਠੀਕ ਆ। ਤੇ ਮੇਨ ਲੋਕੇਸ਼ਨ ਬਾਈ ਨੇ ਦੱਸਤੀ। ਤੇ ਹੋਰ ਵੀ ਟਰੈਕਟਰ ਹੁੰਦੇ ਨੇ ਬਈ ਆਪਣੇ ਕੋਲ?
ਹਾਂ, ਹੋਰ ਵੀ ਟਰੈਕਟਰ ਨੇ, ਦੋ ਘਰੇ ਵੀ ਖੜੇ ਨੇ ਖਰਾ। ਉਹ ਟਰੈਕਟਰ ਆਪਣੇ ਇੱਥੇ ਤਲਵੰਡੀ ਸਾਬੋ ਹੀ ਮਿਲਣਗੇ ਜਦੋਂ ਵੀ ਕੋਈ ਆਵੇ ਤਾਂ।
ਠੀਕ ਹੈ ਉਹ। ਠੀਕ ਹੈ ਜੀ। ਜਿਹੜੇ ਘਰੇ ਖੜੇ ਵੀਰੇ, ਉਹ ਕਿਹੜੇ ਕਿਹੜੇ ਨੇ ਬਾਈ ਜੀ?
ਉਹ 855 ਦੋ, ਇੱਕ ਤਾਂ 2012 ਮਾਡਲ ਹੈ ਜੀ, ਇੱਕ 2021 ਮਾਡਲ।
ਠੀਕ ਹੈ ਜੀ। ਤੇ 12 ਮਾਡਲ ਦਾ ਕੀ ਪ੍ਰਾਈਸ ਹੈ ਜੀ?
12 ਮਾਡਲ 4.25 ਲੱਖ ਹੈ ਜੀ ਤੇ 21 ਮਾਡਲ 6.5 ਲੱਖ ਹੈ ਜੀ।
ਠੀਕ ਹੈ ਜੀ। 6.5 ਲੱਖ। ਠੀਕ ਹੈ ਜੀ। 21 ਮਾਡਲ ਦੇ ਟਾਇਰ ਤਾਂ ਨਾਲ ਦੀ ਹੋਣਗੇ ਨਾ ਬਾਈ?
ਨਾਲ ਦੇ ਟਾਇਰ ਹੈ ਜੀ ਉਹਦੇ 85 90 ਪੈਸੇ, ਤੇ ਜਿਹੜਾ 12 ਮਾਡਲ ਆ ਉਹਦੇ ਟਾਇਰ ਨਵੇਂ ਆ, ਮਗਰਲੇ ਨਵੇਂ ਆ, ਮਗਰਲੇ ਮੂਹਰਲੇ 60 65 ਪੈਸੇ, ਮਗਰਲੇ ਜਮਾ ਤਾਜ਼ੇ।
ਠੀਕ ਹੈ ਜੀ। ਉਹਦੇ ਨਵੇਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨਵਾਦ। ਠੀਕ ਹੈ।
ਤੇ ਲਓ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।